ਜ਼ਿੰਦਗੀ ਨੂੰ ਜਾਣਨ ਵਾਲੇ ਲੋਕ ਜਗਤ ਵਿੱਚ ਬਹੁਤ ਥੋੜੇ ਜਿਹੇ ਹਨ, ਇੰਨੇ ਥੋੜੇ ਕਿ ਉਂਗਲਾਂ ਤੇ ਗਿਣੇ ਜਾ ਸਕਣ। ਜ਼ਿਆਦਾਤਰ ਲੋਕ ਤਾਂ ਤੋਤਿਆਂ ਦੇ ਵਾਂਗ ਬਾਸੇ ਤੇ ਉਧਾਰੇ ਗਿਆਨ ਨੂੰ ਦੁਹਰਾਉਂਦੇ ਰਹਿੰਦੇ ਹਨ। ਉਹਨਾਂ ਅਭਾਗੇ ਲੋਕਾਂ ਨੂੰ ਇਹ ਵੀ ਪਤਾ ਨਹੀਂ ਲੱਗਦਾ ਕਿ ਉਹ ਜੋ ਕਹਿ ਰਹੇ ਹਨ ਉਹ ਉਹਨਾਂ ਦਾ ਆਪਣਾ ਨਹੀਂ ਹੈ, ਅਤੇ ਜੋ ਆਪਣਾ ਨਹੀਂ ਹੈ ਉਹ ਸਮਝੋ ਹੈ ਹੀ ਨਹੀਂ, ਸਿਰਫ ਭੁਲੇਖਾ ਹੈ। ਸੱਚ ਦਾ ਤਾਂ ਸਵਾਦ ਲੈਣਾ ਹੁੰਦਾ ਹੈ। ਸੱਚ ਤਾਂ ਅੰਮ੍ਰਿਤ ਹੈ, ਪੀਵੋ ਤਾਂ ਜਾਣੋ। ਅੰਮ੍ਰਿਤ ਸ਼ਬਦ ਦੇ ਸਬੰਧ ਵਿੱਚ ਕਿੰਨਾ ਹੀ ਸਮਝ ਲਵੋ, ਪਿਆਸ ਨਹੀਂ ਬੁਝੇਗੀ। ਨਾ ਜ਼ਿੰਦਗੀ ਵਿੱਚ ਬਸੰਤ ਆਏਗਾ, ਨਾ ਸਦੀਵਤਾ ਦੇ ਫੁੱਲ ਖਿੜਨਗੇ ਤੇ ਨਾ ਆਨੰਦ ਦੀ ਵਰਖਾ ਹੋਵੇਗੀ। ਨਾ ਕੋਈ ਦੀਵਾ ਜਗੇਗਾ ਜੋਤ ਦਾ, ਨਾ ਹੀ ਬੰਧਨ ਕੱਟ ਹੋਣਗੇ, ਬਲਕਿ ਬੰਧਨ ਹੋਰ ਮਜ਼ਬੂਤ ਹੋ ਜਾਣਗੇ। ਅਗਿਆਨ ਦੇ ਬੰਧਨ ਇੰਨੇ ਮਜ਼ਬੂਤ ਨਹੀਂ, ਲੇਕਿਨ ਖਾਲੀ ਤੇ ਥੋਥੇ ਗਿਆਨ ਦੇ ਬੰਧਨ ਬਹੁਤ ਮਜ਼ਬੂਤ ਹੁੰਦੇ ਹਨ। ਗਿਆਨ ਦੀਆਂ ਜ਼ੰਜੀਰਾਂ ਬਹੁਤ ਮਹਿੰਗੀਆਂ ਹਨ, ਬਹੁਤ ਭਾਰੀਆਂ ਹਨ। ਕਿਉਂ? ਕਿਉਂਕਿ ਗਿਆਨ ਹੰਕਾਰ ਨੂੰ ਭਰਦਾ ਹੈ। ਗਿਆਨ ਦੀਆਂ ਜ਼ੰਜੀਰਾਂ ਇਉਂ ਹਨ ਜਿਵੇਂ ਕਿਸੇ ਨੇ ਸੋਨੇ ਦੀਆਂ ਜ਼ੰਜੀਰਾਂ ਬਣਾ ਲਈਆਂ ਹੋਣ, ਹੀਰੇ ਜਵਾਹਰਾਤ ਜੜ ਦਿੱਤੇ ਹੋਣ। ਇੰਨੀਆਂ ਬਹੁਮੁੱਲੀਆਂ ਹਨ ਕਿ ਛੱਡਣ ਦਾ ਮਨ ਹੀ ਨਹੀਂ ਹੁੰਦਾ, ਤੋੜਨ ਦਾ ਸਵਾਲ ਹੀ ਨਹੀਂ ਉੱਠਦਾ। ਇੰਨੀਆਂ ਪਿਆਰੀਆਂ ਹਨ ਕਿ ਕੋਈ ਜ਼ੰਜੀਰ ਕਹੇ ਤਾਂ ਉਹਨਾਂ ਨੂੰ ਨਾਰਾਜ਼ਗੀ ਹੁੰਦੀ ਹੈ। ਉਹ ਤਾਂ ਇਹਨਾਂ ਨੂੰ ਜ਼ੇਵਰ ਮੰਨਦੇ ਹਨ, ਉਹ ਤਾਂ ਇਹਨਾਂ ਦਾ ਸ਼ਿੰਗਾਰ ਹਨ। ਤਾਂ ਜਿਸ ਨੂੰ ਤੁਸੀਂ ਆਪਣਾ ਸ਼ਿੰਗਾਰ ਸਮਝ ਲਿਆ, ਉਸ ਨੂੰ ਕਿਵੇਂ ਛੱਡੋਗੇ? ਅਗਿਆਨ ਹੰਕਾਰ ਨੂੰ ਨਹੀਂ ਭਰਦਾ, ਪੰਡਤਾਈ ਹੰਕਾਰ ਨੂੰ ਭਰਦੀ ਹੈ। ਬੁੱਲੇ ਸ਼ਾਹ ਕਹਿੰਦੇ ਹਨ, ਆਪਣੇ ਆਪ ਨੂੰ ਸਮਝ ਪਹਿਲੇ, ਕੀ ਵਸਤ ਹੈ ਤੇਰੜਾ ਰੂਪ ਪਿਆਰੇ। ਸੱਚਾ ਗੁਰੂ ਕਦੀ ਗੁਰੂ ਨਹੀਂ ਹੁੰਦਾ।